13 ਗੁਰਦੁਆਰਾ ਸਾਹਿਬਾਂ ਦੀ ਜਿਹੜੇ ਪਾਟੀ ਸਿੰਘ ਨੇ ਅਦਾਸ ਕਰਨ ਲਈ ਆਏ ਨੇ 13 ਗੁਰਦੁਆਰਾ ਸਾਹਿਬ ਬਾਗਰੂ ਸਾਹਿਬ ਵੀ ਜਲਦੀ ਅੰਸੁਸਤੀਆਂ ਬਖਸ਼ੇ ਤੇ ਜਲਦੀ ਬੰਦਾ ਠੀਕ ਹੋ ਜਾਊਗਾ ਸਭਾ ਕਮਿਨੀ ਤੋਂ ਇੱਥੇ ਹੀ ਆ ਸੀ ਪੱਕਾ ਹੀ ਹਮਲਾ ਜਿਹੜਾ ਕੈਂਪ ਲਾਇਆ ਹੋਇਆ ਜਿਹੜਾ ਹਰ ਹਰਪੁਰਾਉਂਤੇ ਏਰੀਏ ਨੇ ਉੱਥੇ ਅਸੀਂ ਸਾਰੇ ਜਣੇ ਤੇ ਫਰਚੀ ਅੱਜ ਜਿਵੇਂ ਵਾਦੇ ਮੁਤਾਬਕ ਜਿਹੜਾ ਨੀਰੂ ਮੈਡਮ ਨੇ ਸਾਰੇ ਸਾਡੇ ਸਿੰਘ ਸਾਹਿਬ ਸਾਡੇ ਗ੍ਰਾਂਤੀ ਸਿੰਘ ਸਾਹਿਬ ਉਹਨਾਂ ਨੂੰ ਜਿਹੜੀ ਪਹਿਲੀ ਤਨਖਾਹ ਦੇ ਤੌਰ ਤੇ ਜੋ ਵਾਦਾ ਕੀਤਾ ਸੀ ਉਹ ਵੀ ਨਿਭਾਇਆ ਅੱਜ ਜਿੰਨਾ ਵੀ ਏਰੀਆ ਇੱਥੇ 13 14 ਪਿੰਡ ਨੇ ਸਾਰੇ ਸਿੰਘ ਸਾਹਿਬ ਸਾਡੇ ਕੋਲ ਨੇ ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਕਬੂਲ ਵੀ ਕੀਤੀ ਵੀ ਆਪਾਂ ਸਾਰੇ ਰਲ ਕੇ ਅੱਜ ਰਾਜਵੀਰ ਵੀਰ ਲਈ ਜਵੰਦੀ ਵੀਰ ਲਈ ਅਰਦਾਸ ਕਰਦੇ ਆ ਕਿਉਂਕਿ ਅਰਦਾਸ ਦੀ ਬਹੁਤ ਵੱਡੀ ਤਾਕਤ ਹੁੰਦੀ ਹੈ ਸਾਡਾ ਵੀਰਾ ਛੇਤੀ ਛੇਤੀ ਚੜ੍ਹਦੀ ਕਲਾ ਨਾਲ ਆਪਣੇ ਪਰਿਵਾਰ ਨੂੰ ਮਿਲੇ ਬਸ ਉਹੀ ਅਰਦਾਸ ਅਸੀਂ ਅੱਜ ਸਿੰਘ ਸਾਹਿਬ ਧੰਨ ਉਹ ਵੀ ਬਾਹਰ ਅੰਦਰ ਨਹੀਂ ਹੈ ਅਰਦਾਸ ਸਾਰੀ ਸੰਗਤ ਨੂੰ ਨਾਲ ਰੱਖੀ ਤਾਂ ਕਿ ਸਭ ਦੀ ਅਰਦਾਸ ਕਰੇ 13 ਗੁਰਦੁਆਰਾ 13 ਗੁਰਦੁਆਰਾ ਸਾਹਿਬ ਨਾਲ ਦੇ ਜਿਹੜੇ ਭਾਤੀ ਸਿੰਘ ਨੇ ਅਰਦਾਸ ਕਰਨ ਲਈ ਆਏ ਨੇ 13 ਗੁਰਦੁਆਰਾ ਤੋਂ ਭਾਗੀ ਰੂਸਾ ਦੇ ਵੀ ਜਲਦੀ ਤੁਹਾਨੂੰ ਸੁਖਸ਼ੀਆਂ ਬਖਸ਼ੇ ਤੇ ਜਲਦੀ ਵੱਲੋਂ ਠੀਕ ਹੋ ਕੇ ਵਿਕਰੇ ਗੋਚਾਂ ਦੰਦਪੀ ਐਕਸੀਡੈਂਟ ਹੋ ਗਿਆ ਤਾਂ ਮਾਣੇ ਸਾਡਾ ਨਹੀਂ तब जल्दी संता बोल सारे हां सारी हम बला सुन भाई ओ ठीक है ताबीर मन से भी दिक्कत आ गया 14 का पता लगा कर दिया अब बहुत जोर से तू आ प्यार तुम परदास जियो पिंड सब तेरा दास तुम वा ਕਹੇ ਗੁਰੀ ਹਰ ਪਾਣ ਸੁਖ ਨੇ ਗੁਰੀ ਨਾਏ ਤੁਮਾਰਨ ਜੀ ਜੀ ਹੁਰਾ ਭਗਵੰਤ ਸਤਸ ਸੁਨੇ ਤੁਮ ਸਰਦਾਰੀ ਤੁਮ ਤੇ ਹੋਏ ਸਵਾਮਿਆਵਾਰੀ ਗੁਰੀ ਕਾ ਤਦ ਦੁਨੀਆ ਦੀ ਨਾਨਕ ਦਾ ਸਿਰ ਸਰਤਾ ਤੁਮਾਨੀ ਬੁਲਿਆ ਕੇ ਰਹਿ ਬਾਸ ਬਹਾਮੀ ਹੀ ਰੋਕਿੰਦ ਸੰਭ ਤੇਰਾ ਵਾਹਿਗੁਰੂ ਤੁਮੋ ਸਰਬ ਸਰਬ ਤੇਰੀ ਵਾਹੀ ਕੋਈ ਨਾ ਲਾਣੇ ਪਿਆ ਵਾਹਿਗੁਰੂ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਕੋਵਕਾ ਸ਼੍ਰੀਵਲ ਅਤੇ ਸ੍ਰੀ ਭਗਵਤੀ ਦੀ ਸਹਾਇ ਵਾਰ ਸ੍ਰੀ ਭਗਵਤੀ ਦੀ ਪਾਤਸ਼ਾਹੀ ਦਸਵੀਂ ਪ੍ਰਥਮ ਪਕੋਤੀ ਸਿਮਰ ਕਾਏ ਗੁਰੂ ਨਾਨਕ ਲੰਕੇ ਆਏ ਘਰ ਅੰਗਲ ਗੁਰ ਤੇ ਅਮਰਦਾਸ ਅਰਾਮਦਾਸੇ ਹੋਏ ਸਹਾਇ ਅਰਜਨ ਹਰਕੋ ਬਿੰਦਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਗੇ ਜਿਸ ਵਿੱਚ ਸਭ ਦੁਖ ਜਾਏ ਤੇਗ ਬਹਾਦਰ ਸਿਮਈਆ ਘਰ ਨੌਂ ਵਿਧਿ ਆਵੇ ਧਾਏ ਸਭ ਥਾਈ ਹੋਏ ਸਹਾਇ ਸਭ ਥਾਈ ਹੋਏ ਸਹਾਇ ਸਾਵਾ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਤਾਈ ਹੋਏ ਸਹਾਏ ਸਭ ਤਾਈ ਹੋਏ ਸਹਾਏ ਦਸਾ ਪਾਤਸ਼ਾਹਾਂ ਦੀ ਜੋਤ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਸਕੇ ਬਾਖ ਦਰਸ਼ਨ ਦੀ ਦਾਤ ਆ ਧਿਆਨ ਕਰਕੇ ਫਾਰਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਜੀ ਪੰਜਾਂ ਪਿਆਰਿਆਂ ਚੋਂ ਸਾਹਿਬ ਜਾਂਦੇਆਂ ਚਾਲੀਆਂ ਮੁਕਤੀਆਂ ਹੱਕੀਆਂ ਟਕੀਆਂ ਜੱਟੀਆਂ ਸਾਧੀਆਂ ਜਿਨ੍ਹਾਂ ਨੇ ਤੇਰਾ ਨਾਮ ਜਪਿਆ ਵੱਢ ਕੇ ਛਕਿਆ ਦੇਖ ਚਲਾਈ ਦੇ ਭਾਈ ਦੇਖ ਕੇ ਅਣਜੇਕ ਕੀਤਾ ਜਿੰਨਾ ਪਿਆਰਿਆਂ ਸਚਿਆਰਿਆਂ ਧਰਮੀਆਂ ਪੁਰਸ਼ਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਹਾਰਸਾ ਸਾਹਿਬ ਜੀ ਬੋਲੋ ਜੀ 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 ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ ਬੰਦ-ਬੰਦ ਕਟਾਏ ਗੋਪਰਿਆਂ ਰਵਾਈਆਂ ਚੜਖੜੀਆਂ ਤੇ ਚੜ੍ਹੇ ਤਨ ਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆ ਰਿਹਾ ਸਿੱਖੀ ਸਦੇ ਤੇ ਸਾਲ 16 ਸਾਂ ਸੰਭਾਇਆ ਕਿੰਨਾ ਸੇਨਾ ਸਿੰਘਣੀਆਂ ਪੁੱਛੰਗੀਆਂ ਮਸੂਮਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ ਪੰਜਾਂ ਧਕਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ ਸਭ ਤੋਂ ਸਰਬੱਤ ਖਾਲਸਾ ਜੀ ਕੀ ਅਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੀ ਕਾ ਵੇ ਕਾਮ ਕਾ ਸਦਕਾ ਸਰਬ ਸਭ ਹੋਵੇ ਜਹਾਂ ਜਹਾਂ ਖਾਲਸਾ ਜੀ ਸਹਿਬ ਕਹਾਂ ਕਾ ਹਰਸ਼ਿਆ ਰਿਆਤ ਦੇਖ ਤੇ ਫਟੇ ਬਿਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਹਿਬ ਜੀ ਸਹਾਇ ਖਾਲਸੇ ਕੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਿਧਾਰੂ ਸਿੱਖੀ ਦਾਨ ਕੇਸ ਦਾਨ ਰੇਤ ਦਾਨ ਬਗੇਕ ਦਾਨ ਵਿਸਾਹ ਦਾਨ ਓਰੋਸਾ ਦਾਨ ਦਾਣਾ ਸਿਰ ਦਾਨ ਨਾਮ ਦਾਨ

ਸਹਾਇਤਾਕਾਰ ਵੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਰੋਗ ਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਸੇਵਾ ਸੁਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ ਨਮਾਣਿਆਂ ਦੇ ਮਾਰ ਨੇ ਤਾਣਿਆਂ ਦੇ ਤਾਣ ਨੇ ਓਟੀਆਂ ਦੀ ਓਖ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਹੀ ਜਗ ਅਰਦਾਸ ਤੇ ਮਿਲਦੀ ਜੁਗੜੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਾਵਾਕ ਹਨ ਯਾ ਕੋ ਮੁਸਕਲ ਅਤ ਬਣੇ ਢੋਈ ਕੋ ਨਾ ਦੇ ਲਾਕੂ ਹੋਏ ਦੁਸ਼ਮਨਾ ਸਾਹ ਕਤੇ ਭਾਜ ਖੜੇ ਸਗੋ ਭੰਗੇ ਆਸਰਾ ਤੁਕੇ ਸਭ ਸਰਾਓ ਕਿਤੇ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਤੀਵਾਓ ਕਿਤੇ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਤੀਵਾਓ ਸੱਚੇ ਪਾਛੇ ਆਪੀ ਦੇ ਮਾਵਾ ਕਰੇ ਸੰਕਰ ਸੱਚੇ ਪਾਛਾ ਕਿਰਪਾ ਕਰਨੀ

ਜੋ ਬਹੁਤ ਪਿਆਰੇ ਨਿਕੂ ਜੀ ਹੋ ਸੱਚੇ ਪਾਸ਼ਾ ਨਾਮ ਸਭ ਦੇ ਆਪ ਜਾਣਦੇ ਹੋ ਸਾਰੀਆਂ ਸੰਗਤਾਂ ਵੱਲੋਂ ਨਗਰ ਨਿਵਾਸੀਆਂ ਵੱਲੋਂ ਇਸ ਸੱਚੇ ਪਾਸ਼ਾ ਸਾਰੇ ਗੱਟੀ ਦੇ ਵੱਲੋਂ ਤੇ ਸਾਰੇ ਇਲਾਕੇ ਦੇ ਵੱਲੋਂ ਸਭ ਦੇ ਵੱਲੋਂ ਆਪ ਹੀ ਗੱਗੇ ਅਰਦਾਸਾਂ ਤੇ ਬੇਨਤੀਆਂ ਸਤਿਗੁਰ ਪੂਰਾ ਸੇਵੀਏ ਦੁੱਖਾਂ ਦਾ ਹੋਏ ਨਾਸ ਨਾਨਕ ਨਾਮ ਅਰਧਿਏ ਕਾ ਕੀ ਆਵੇ ਆਸ ਤਾਕਤਿ ਨਾ ਲੱਗਈ ਔਰ ਬ੍ਰਹਮ ਸਰਨਾਈ

ਸਤਿ ਪਿਸ਼ਾ ਸਤਿ ਪਾਸ਼ਾ ਆਪ ਜੀ ਦੇ ਅਰਦਾਸ ਤੇ ਬੇਣਤੀ ਇਹ ਅਰਦਾਸਾਂ ਬੇਣਤੀਆ ਸਤਿਗੁਰ ਪ੍ਰਵਾਨ ਕਰਨੀਆਂ ਸਤਿਗੁਰ ਸਾਰਿਆਂ ਦੇ ਵੱਲੋਂ ਸਤਿ ਪਾਸ਼ਾ ਨਾਮ ਹੀ ਜਨ ਸਕਦੇ ਸਤਿ ਪਾਸ਼ਾ ਸਾਰਿਆਂ ਸੰਤਾਂ ਦੇ ਵੱਲੋਂ ਜੋ ਵੀ ਸੰਤਾਂ ਆਂਹਾਂ ਨੇ ਜਾਂ ਹੋਰ ਸਤਿ ਪਾਸ਼ਾ ਸਵਾਵਾ ਕਾਰਜ ਨੇ ਸਭ ਦੇ ਵੱਲੋਂ ਬੇਣਤੀਆਂ ਨੇ ਸਤਿਗੁਰੂ ਕੋ ਨਾਲ ਕਾਲ ਰੁਸਤੀਆਂ ਬਖਸ਼ੋ

ਸੱਚੇ ਪਾਤਸ਼ਾਹ ਜੋ ਹਮੜਾ ਫੌਜਵਰੋ ਹਮੜਾ ਵਲੋ ਸੱਚੇ ਪਾਤਸ਼ਾਹ ਜੋ ਹੋਰ ਸਾਗਿਆ ਸੰਸਥਾਵਰੋ ਸਭ ਦੇ ਨਾਮ ਸੱਚੇ ਪਾਤਸ਼ਾਹ ਬਲੋ ਬੇਨਤੀ ਹੈ ਆਪ ਕਿਰਪਾ ਕਰੋ ਰਾਜਵੀਰ ਸਿੰਘ ਨੂੰ ਤਾਂ ਦੁਸ਼ਟੀਆਂ ਬਖਸ਼ੋ ਬੇਨਤੀ ਆ ਪਰਵਾਹ ਕਰਨੀਆ ਉਹ ਰੱਬ ਦਾ maaf ਕਰਨੀਆ ਆਗਿਆ ਬਖਸ਼ੋ ਸੁਖ ਹੋਵੇ ਨਾਮ ਜਪਾਵੇ ਅਨੇਸਰ ਘਰੇ ਸਤਿ ਪਰੇ ਸੋਹਤਾਵੇ ਰੱਖਿਆ ਬਾਬਾ ਨਾਨਕ ਖੁਸ਼ਾ ਕਰੇ ਨਾਨਕ ਨਾਮ ਜਪੀਤਾ ਤੇਰੇ ਬੋਲੇ ਸਰਪਤਾ ਕਲਸਾ ਵਾਹਿਗੁਰੂ ਫਤਿਹ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਕਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਕਿਤੇ ਬੈਗਣਾ

ਸਾਹਬ ਜੀ ਸੋ ਤੇ ਆਗੇ ਅਰਦਾਸ ਹਮਾਰੀ ਜਿਉ ਪਿੰਦ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਨਾ ਝਾੜੇ ਮੇਰਾ ਕਿਰਪਾ ਕਰੋ ਇਹ ਸਦੇ ਸਜੀਵਾ ਗੁਰ ਕੇ ਕਿਆਰੋ ਧੋਏ ਧੋਏ ਤੀ ਆ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸੋਰਠਿ ਮਹਲਾ 5 ਘਰਤੀਆ ਦੋ ਪਦੇ ਇੱਕ ਓਮਕਾਰ ਸਤਗੁਰ ਪ੍ਰਸਾਦ RAM DAS ਸਰਵਰ ਨਾਤੇ ਸਭ ਉਕਰੇ ਪਾਪ ਕਮਾਤੇ RAM DAS ਸਰਵਰ ਨਾਤੇ ਸਭ ਉਤਰੇ ਪਾਪ ਕੰਮਾਤੇ ਨਿਰਮਲ ਹੋਏ ਕਰ ਇਸਨਾਨ ਗੁਰ ਪੂਰੇ ਇਹਨੇ ਦਾਨ ਸਭ ਉਸਲ ਖੇਮ ਪ੍ਰਭ ਤਾਰੇ ਸਹੀ ਸਲਾਮਤ ਸਭ ਥੋਕ ਕੋ ਬਾਰੇ ਗੁਰ ਕਾ ਸਬਦ ਵਿਚਾਰੇ ਰਹਾ ਸਾਧ ਸੰਗ ਮਲ ਲਾਖੀ ਪਾਰ ਬ੍ਰਹਮ ਭਾਇਓ ਸਾਖੀ ਨਾਨਕ ਨਾਮ ਤੇ ਆਇਆ ਆਦ ਪੁਰਖ ਪ੍ਰਭ ਪਾਇਆ ਸਾਧ ਸੰਗ ਮਲ ਲਾਖੀ ਪਾਰ ਬ੍ਰਹਮ ਭਾਇਓ ਸਾਖੀ

ਜੋ ਵੀ ਗੁਰਮੁਖੀ ਆਏ ਹਮਾਰਾ ਜੋ ਗੁਰੂ ਪਿਆਰੇ ਨਾਲ ਆਉਂਦਾ ਗੁਰਮੁਖ ਪਿਆਰੇ ਨੇ ਨਾ ਹੰਮਾਰਾ ਪਰਫੈਕਸ਼ਨ ਜੋ ਗੁਰਮੁਖ ਪਿਆਰੇ ਹੋ ਵੀ ਆਏ ਨੇ ਗਾਇਕਾਂ ਵੱਲੋਂ ਉਹ ਸੱਜਣਾਂ ਵੱਲੋਂ ਜੋ ਨਾਲ ਹੀ ਵਿਲੇ ਜਾਂਦੇ ਸਭ ਨੂੰ ਸਤਿ ਸ੍ਰੀ ਅਕਾਲ ਕਿਹਦਾ ਕਹੇ ਕਿ ਸਾਡੇ ਸਾਰਿਆਂ ਦੀ ਸਵਾਲਾ ਮਹਾਰਾਜ ਅਰਦਾਸਾਂ ਬੇਨਤੀਆਂ ਸਰਵਾਨ ਕਰੇ ਕਿਉਂਕਿ ਗੁਰੂ ਦਾ ਸ਼ਬਦ ਹੈ ਲਾਭੂ ਮੁਸਤਕਲ ਆਤ ਬੜੇ ਧੋਈ ਕੋੜਾ ਨੇ ਲਾਭੂ ਜਿਸੁ ਮਨਾ ਸਾਥਿ ਕਾੰਢ ਕਰੇ ਸਾਰੇ ਆਤਿ ਸਾਜੀ ਜਾਮਰ ਤੋ ਪ੍ਰਕਤ ਆਵੇ ਸਾਰ ਬ੍ਰਹਮ ਲੱਗੇ ਨਕਤਿ ਵਾਉ ਹੈ ਕਰਪਾਉ ਬਸਾਈਆਂ ਹੈ ਕਰਪਾਉ ਬਸਾਈਆਂ ਨੱਠੇ ਸੋਗ ਸੰਤਾਪ ਤੱਤੀ ਵਾਉ ਨ ਲੱਗੀ ਸਤ ਗੁਰ ਰੱਖੇ ਆਪ ਤੱਤੀ ਵਾਉ ਨ ਲੱਗੀ ਸਤ ਗੁਰ ਰੱਖਿਆ ਭਾਗਿਆ ਅਰਦਾਸਾ ਬੇਤੀ ਆ ਨੂੰ ਸਭ ਜੀ ਨੂੰ ਨਮ ਤੱਤੀ ਵਾਉ ਨ ਲੱਗੇ ਅਰਦਾਸਾ ਬੇਤੀਆ ਪ੍ਰਵਾਨ ਕਰੇ ਤੇ ਤੁਹਾਡੇ ਸਾਰੇ ਆਲਾ ਮੈਂ ਕਹਿ ਨਹੀਂ ਸਕਦਾ ਐਨੇ ਖੁਸ਼ੀ ਜਿਨੀ ਕੋਈ ਸਵਾਮ ਕਾਰੇ ਜੀ ਬਹੁਤ ਹੀ ਤਨ ਮਨ ਤਾਂ ਦੇ ਨਾਲ ਤੁਸੀਂ ਸਾਰੇ ਗੁਰੂ ਘਰ ਤੇ ਆ ਜਿ ਸਵਾਗਤ ਕਰ ਰਹੇ ਜੀ ਕਿਉਂ ਜੋ ਗੁਰੂ ਘਰ ਆ ਨੇ ਇਥੋਂ ਦਾ ਬਹੁਤ ਹੀ ਸਿਸਟਮ ਸੋਹਣਾ ਬਣਾਇਆ ਹਰ ਇੱਕ ਤਰ੍ਹਾਂ ਦੀ ਜੋ ਸਾਰੇ ਸਵਾਗਤ ਕਰ ਰਹੇ ਜੀ ਜਿਵੇਂ ਸੰਗਤ ਹੈ ਢੜਾਲ ਬੇਟੇ ਗੁੱਡੀ ਜਿਵੇਂ ਉਹਨਾਂ ਦਾ ਸਾਰਾ ਨਾ ਤੁਸੀਂ ਬਹੁਤ ਧਿਆਨ ਨਾਲ ਦਿੱਤਾ ਹੈ ਪਾਠੇ ਸਿੰਘਾ ਜੀ ਦੀ ਧਿਆਨ ਪੂਰਤ ਸਰਹਰ ਕੋ ਮੱਜਤੇ ਕੁਝ ਕੀਤੀ ਸੇਵਕਾਂ ਸੰਗਤਾਂ ਨੇ ਕੋਈ ਨਹੀਂ ਜਾ ਸਕਦੀ ਗੁਰੂ ਕਾਲੂ ਜਨ ਡੋਗਣਾ ਰਾਜ ਚੌਕਲੀ ਬੜੀ ਕਿਰਪਾ ਕਰੇ ਸਕਦੇ ਕਹਿੰਦੀ ਅਰਦਾਸ ਕਰਕੇ ਤੁਨਾ ਚੁਕਾ ਦੀ ਮਾ ਵੀ ਵੈਰ ਵੀ ਜੀਤਾਰ ਆਸਾ ਵਾਹਿਗੁਰੂ ਜੀ ਬਚਾ ਜੀ ਮਾਸਤੂ ਜੀ ਸਭ ਨੂੰ ਬਹੁਤ ਬਹੁਤ ਧੰਨਵਾਦ ਕਰੀਏ ਤੇ ਸਾਰਿਆਂ ਦੇ ਤੁਹਾਡਾ ਹੀ ਕਿਰਪਾ ਬਹੁਤ ਤੁਸੀਂ ਜੀ ਤੁਹਾਡਾ ਪਿਆਰ ਹੈ ਸਾਰਾ ਤੁਹਾਡਾ ਸਾਰੇ ਲੋਕਾਂ ਦਾ ਸਾਡੇ ਭਰਾ ਲਈ ਕੀਤੀਆਂ ਯਾਰ ਇਹ ਪਿਆਰ ਤੁਹਾਡਾ ਹਾਂ ਜੀ ਬਹੁਤ ਹੀ ਕਿਰਪਾ ਹੈ ਅੱਗੇ ਤੁਸੀਂ ਇਹ ਗੱਲ ਹੈ ਕਿ 13 ਵਾਰਤੀ ਸਿੰਘ ਕਰਕੇ ਉਹ 13 ਬੰਦਾ ਹਾਂ ਜੀ ਬਾਬਾ ਜੀ ਰਹਿਮਤ ਕਰੂਗਾ ਕਰਦੇ ਹਾਂ ਜੀ ਬਿਲਕੁਲ ਜੀ ਅਪਰਦਾਸਾ ਜੀ ਅਰਦਾਸ ਚ ਬਹੁਤ ਤਾਕਤ ਹੁੰਦੀ ਹੈ 13 13 ਹੋ ਗਏ ਮੈਂ ਬਣਾ ਲੈ ਗਿਆ ਜੀ ਤੇਰਾ ਹਾਂ ਜੀ ਹਾਂ ਜੀ Sarı gömlekli sanki